आम आदमी पार्टी ਦੇ ਵਿਰੋਧ ਦਾ ਐਲਾਨ ਕੀਤਾ ਗਿਆ ਆਪ ਦੇ 92 ਵਿਧਾਇਕਾਂ ਦੇ ਨਾਲ 92 ਬੰਦੇ ਵੀ ਨਹੀਂ ਚੱਲਣਗੇ ਇਹ ਜ਼ਿਕਰ ਕੀਤਾ ਗਿਆ ਕਿਸਾਨਾਂ ਦੇ ਵੱਲੋਂ ਤਿੰਨ ਮਹਾਪੰਚਾਇਤਾਂ ਕਰਨ ਦਾ ਐਲਾਨ ਕੀਤਾ ਗਿਆ 6 7 ਅਤੇ 8 April ਨੂੰ ਮਹਾਪੰਚਾਇਤਾਂ ਹੋਣਗੀਆਂ ਸਰਹੰਦ ਤਨੋਲਾ ਅਤੇ ਮੁਕਸਰ ਦੇ ਵਿੱਚ ਇਕੱਠ ਹੋਏਗਾ ਪਿੰਡ ਡੱਲੇਵਾਲ ਦੇ ਵਿੱਚ ਕਿਸਾਨਾਂ ਦਾ ਮੋਰਚਾ ਜਾਰੀ ਰਹੇਗਾ ਕਾਕਾ ਸਿੰਘ ਕੋਟੜਾ ਦੇ ਵੱਲੋਂ ਜ਼ਿਕਰ ਕੀਤਾ ਗਿਆ ਤਾਂ ਪਿੰਡ ਡੱਲੇਵਾਲ ਦੀ ਹੈ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿੱਥੇ ਕਿਸਾਨਾਂ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਮੋਰਚਾ ਲਗਾਇਆ ਹੋਇਆ ਹੈ ਤਾਂ ਜੇ ਦੇ ਵਿੱਚ ਪਿੰਡਾਂ ਚ ਆਮ ਆਦਮੀ ਪਾਰਟੀ ਦੇ ਵਿਰੋਧ ਦਾ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਤਾਂ ਜੇ ਚ ਤਿੰਨ ਮਹਾਪੰਚਾਇਤਾਂ ਕੀਤੀਆਂ ਜਾਣਗੀਆਂ 6 7 ਅਤੇ 8 April ਨੂੰ ਪੰਜਾਬ ਪਾਰ ਦੇ ਵਿੱਚ ਇਹ ਤਿੰਨ ਮਹਾਪੰਚਾਇਤਾਂ ਹੋਣਗੀਆਂ ਖਾਸ ਕਰ ਦੇ ਉੱਤੇ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਜਾਏਗਾ ਸਰਕਾਰ ਦੇ ਉੱਤੇ ਸਵਾਲ ਲਗਾਤਾਰ ਕਿਸਾਨਾਂ ਦੇ ਵੱਲੋਂ ਚੁੱਕੇ ਜਾ ਰਹੇ ਨੇ ਤਾਂ ਜੇ ਦੇ ਵਿੱਚ ਮਹਾਪੰਚਾਇਤ ਦੇ ذریعے ਕਿਸਾਨ ਆਪਣੀ ਆਵਾਜ਼ ਬੁਲੰਦ ਕਰਨਗੇ ਤਾਂ ਪਿੰਡਾਂ ਚ ਆਮ ਆਦਮੀ ਪਾਰਟੀ ਦੇ ਵਿਰੋਧ ਦਾ ਐਲਾਨ ਕਿਸਾਨਾਂ ਨੇ ਕੀਤਾ ਹੈ ਕਿ ਆਪ ਦੇ 92 ਵਿਧਾਇਕਾਂ ਦੇ ਨਾਲ 92 ਬੰਦੇ ਵੀ ਨਹੀਂ ਚੱਲਣਗੇ ਕਿਸਾਨਾਂ ਦੇ ਵੱਲੋਂ ਤਿੰਨ ਮਹਾਪੰਚਾਇਤਾਂ ਕਰਨ ਦਾ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਤਾਂ ਜੇ ਚ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰਨਗੇ ਕਿਸਾਨ ਜਿਸ ਤਰੀਕੇ ਦੀ ਕਾਰਵਾਈ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਖਿਲਾਫ ਵੇਖਣ ਨੂੰ ਮਿਲੀ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਲੱਗੇ ਮੋਰਚਿਆਂ ਨੂੰ ਹਟਾ ਦਿੱਤਾ ਗਿਆ ਉਸ ਤੋਂ ਬਾਅਦ ਲਗਾਤਾਰ ਕਿਸਾਨਾਂ ਦੇ ਵੱਲੋਂ ਆਪਣੀ ਨਾਰਾਜ਼ਗੀ ਜਤਾਈ ਜਾ ਰਹੀ ਹੈ ਆਪਣਾ ਰੋਸ ਜਤਾਇਆ ਜਾ ਰਿਹਾ ਹੈ ਪਰ ਇਸ ਸਾਡੇ ਦਰਮਿਆਨ ਪਿੰਡ ਡੱਲੇਵਾਲ ਦੇ ਵਿੱਚ ਅਣਮਿੱਥੇ ਸਮੇਂ ਦੇ ਲਈ ਇਹ ਪ੍ਰਦਰਸ਼ਨ ਜਿਹੜਾ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਧਰਨਾ ਲਗਾਇਆ ਜਾ ਰਿਹਾ ਹੈ ਪਰ ਇਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਬੈਠਕ ਕੀਤੀ ਗਈ ਤੇ ਤਿੰਨ ਮਹਾਪੰਚਾਇਤਾਂ ਦਾ ਐਲਾਨ ਕੀਤਾ ਗਿਆ ਜਿਸ ਦੇ ذریعے ਸਰਕਾਰ ਦੇ ਕੰਨਾਂ ਤੱਕ ਆਵਾਜ਼ ਕਿਸਾਨ ਪਹੁੰਚਾਉਣਗੇ ਪ੍ਰਧਾਨ ਜੀ ਸਰਦਾਰ ਅਪੋਸ਼ਾ ਜੀ ਆਇਆਂ ਨੂੰ ਸਤਿ ਸ੍ਰੀ ਅਕਾਲ ਢੱਲੇਵਾਲ ਦੀ ਇੱਛਾ ਹੈ ਢੱਲੇਵਾਲ ਸਾਹਿਬ ਦੀ ਸੀ ਕਿ ਮੈਂ ਪਮਾ ਬੋਲਿਆ ਜਾਵੇ ਨਾ ਬੋਲਿਆ ਜਾਵੇ ਮੈਂ ਲੋਕਾਂ ਚ ਰਹਿਣਾ ਮੈਂ ਮਨ ਬਣਾਇਆ ਮੈਂ ਲੋਕਾਂ ਨਾਲ ਪਰਨੇ ਕੀਤਾ ਕਿ ਐਮਐਸਪੀ ਗਰੰਟੀ ਕਾਨੂੰਨ ਤੋਂ ਬਗੈਰ ਮੈਂ ਨਹੀਂ ਵਾਪਸ ਜਾਣਾ ਤਾਂ ਉਹਦੇ ਵਿੱਚੋਂ ਸੀ ਆ ਜਿਹੜਾ ਸਾਡਾ ਮੋਰਚਾ ਪਿੰਡ ਡੱਲੇਵਾਲਾ ਦੇ ਵਿੱਚ ਚੱਲਦਾ ਇਹ ਚੱਲਦਾ ਰਹੂਗਾ ਇਹ ਇਵੇਂ ਜਿckਰੀ ਮੋਰਚਾ ਚੱਲਦਾ ਰਹੂਗਾ ਪਰ ਮਾ ਪ੍ਰਸ਼ਾਸਨ ਨੇ ਸਾਨੂੰ ਫਰੀਦਕੋਟ ਨਹੀਂ ਜਾਣ ਦਿੱਤਾ ਅਸੀਂ ਫਰੀਦਕੋਟ ਜਾਣਾ ਚਾਹੁੰਦੇ ਸੀ ਇਹ ਮੋਰਚਾ ਚੱਲਦਾ ਰਹੂ ਅਸੀਂ ਪੰਜਾਬ ਨੂੰ ਪੂਰੇ ਨੂੰ ਤਿੰਨ ਹਿੱਸਿਆਂ 'ਚ ਵੰਡਿਆ 6 ਤਰੀਕ ਨੂੰ ਸਰੰਦ ਦੇ ਵਿੱਚ ਅਸੀਂ 5-7 ਜ਼ਿਲ੍ਹੇ ਆ ਜਿਹੜੇ ਉਧਰ ਇਕੱਠ ਕਰਨਗੇ ਸਰੰਦ ਦਾਣਾ ਮੰਡੀ ਦੇ ਵਿੱਚ ਤੇ 7 ਨੂੰ ਆਪਣੇ ਜਿਹੜੇ 4-5 ਜ਼ਿਲ੍ਹੇ ਸਾਡੇ ਧਨੋਲਾ ਬਰਨਾਲਾ ਮੰਡੀ ਦੇ ਵਿੱਚ ਉੱਥੇ ਇਕੱਠ ਕਰਾਂਗੇ ਜੀ ਤੇ 8 ਨੂੰ 8 ਨੂੰ ਅਸੀਂ ਪਿੰਡ ਦੋਦਾ ਉਹ ਵੀ ਰੋਡ ਤੇ ਪੈਂਦਾ ਜ਼ਿਲ੍ਹਾ ਮੁਕਤਸਰ ਦੇ ਵਿੱਚ ਇਹ 5-7 ਜ਼ਿਲ੍ਹੇ ਇੱਥੇ ਕਰਨਗੇ ਬਾਕੀ ਜਿਹੜੇ ਸਾਡੇ ਜ਼ਿਲ੍ਹੇ ਬਚ ਗਏ 10 ਤਰੀਕ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਜਣੇ ਇਸ ਲੜਾਈ ਨੂੰ ਜਿੱਤਣ ਤੱਕ ਲਗਾਤਾਰ ਬਾਹਰਲੇ ਸਟੇਟਾਂ ਨਾਲ ਵੀ ਤਾਲਮੇਲ ਬਾਹਰਲੇ ਦੇ ਵੀ ਮੀਟਿੰਗਾਂ ਕਰਾਂਗੇ ਤੇ ਡੱਲੇਵਾਲ ਸਾਹਿਬ ਨੂੰ ਇੱਕ ਇੱਕ ਘਰ ਦੇ ਵਿੱਚ ਜਿਹੜਾ ਮੈਸੇਜ ਆ ਉਹਨਾਂ ਦਾ ਜਿਹੜੀ ਲੜਾਈ ਆ ਉਹ ਤੇ ਲੈ ਕੇ ਜਾਵਾਂਗੇ ਘਰ ਦਾ ਭੇਤੀ ਲੰਕਾ ਟਾਵੇ ਘਰ ਦੇ ਭੇਤੀ ਨੇ ਸਾਡੀ ਲੰਕਾ ਢਾਈ ਹੈ ਸਾਡੀਆਂ ਮੀਟਿੰਗਾਂ 'ਚ ਬੈਠ ਕੇ ਸਾਡਾ